ਉਹਦਾ ਜਾਇਜ਼ਾ ਅਸੀਂ ਲੈਣ ਆਏ ਹਾਂ। ਤਾਂ ਸਾਰੀ ਚੀਜ਼ਾਂ ਜੋ ਚੋਣ ਕਮਿਸ਼ਨ ਦੀ ਹਦਾਇਤਾਂ ਹੈ, ਉਹਦੇ ਮੁਤਾਬਿਕ ਸਾਡੇ ਵੱਲੋਂ ਮੁਕੰਮਲ ਹੋ ਚੁੱਕੀਆਂ। ਤਿਆਰੀਆਂ ਬਿਲਕੁਲ ਸਹੀ ਤਰੀਕੇ ਨਾਲ ਗਾਈਡਲਾਈਨਸ ਮੁਤਾਬਿਕ ਮੁਕੰਮਲ ਨੇ ਔਰ ਨਾਲ ਦੀ ਨਾਲ ਸਥਿਤੀ ਬਿਲਕੁਲ, ਸਿਚੁਏਸ਼ਨ ਜੋ ਹੈ ਸਾਰੀ ਅੰਡਰ ਕੰਟਰੋਲ ਹੈ। ਸਾਰੇ ਜੋ ਚੋਣ ਕਮਿਸ਼ਨ ਦੀ ਹਦਾਇਤਾਂ ਉਹਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ। ਔਰ ਨਾਲ ਦੀ ਨਾਲ ਮੈਂ ਇਹੀ ਅਪੀਲ ਕਰਾਂਗਾ ਸਾਰਿਆਂ ਨੂੰ ਕਿ ਚੁਣਾਵ ਦੇ ਟਾਈਮ ਦੇ ਵਿੱਚ ਜ਼ਿੰਮੇਵਾਰੀ ਵਰਤਦੇ ਹੋਏ, ਚੋਣ ਕਮਿਸ਼ਨ ਦੀ ਹਦਾਇਤਾਂ ਦੀ ਇਨ ਬਿਨ ਪਾਲਣਾ ਕਰਦੇ ਹੋਏ ਆਪਾਂ ਆਪਣਾ ਸਾਰਾ ਜੋ ਸਮੂਥਲੀ ਇਸ ਸਾਰੀ ਪ੍ਰਕਿਰਿਆ ਨੂੰ ਆਪਾਂ ਮੁਕੰਮਲ ਕਰਨਾ ਹੈ। ਤਾਂ ਉਮੀਦ ਕਰਾਂਗਾ ਕਿ ਸਾਰਿਆਂ ਦਾ ਸਹਿਯੋਗ ਰਹੇਗਾ ਔਰ ਸਾਡੇ ਪ੍ਰਸ਼ਾਸਨ ਵੱਲੋਂ ਇਹੀ ਮੈਂ ਭਰੋਸਾ ਦਵਾਉਂਦਾ ਕਿ ਸਾਰੇ ਜੋ ਪ੍ਰਬੰਧ ਨੇ ਉਹ ਪੁਖਤਾ ਨੇ ਔਰ ਪੂਰੇ ਨੇ।